ਮੋਹਾਲੀ ਖੜੇ ਸੀ ਤੇ ਟਰੈਕਟਰ ਬਣ ਕੇ ਨਿਕਲੇ ਨੇ ਕੰਪਨੀ ਚੋਂ, ਤੇ ਡਰਾਈਵਰ ਨਾ ਹਵਾ ਘੱਟ ਕਰਦੇ ਨੇ ਤੇ ਇੱਥੇ ਆ ਕੇ ਇਹਨਾਂ ਨੇ ਫੇਰ ਹਵਾ ਭਰਾ ਰਹੇ ਨੇ ਸ਼ਾਇਦ। ਆਹ ਕੋਈ ਨਵੇਂ ਟਰੈਕਟਰ, ਰੰਗ ਹੁਣ ਸ਼ੋਅ ਸਾਰਿਆਂ ਦੀ ਸੇਮ ਕਰਤੀ ਇਹਨਾਂ ਨੇ। ਆਹ ਨੀਲਾ ਰੰਗ ਬਹੁਤ ਸੋਹਣਾ ਲੱਗਦਾ ਤੇ ਉਹ ਤੇਤੀ ਵੀ ਲਾਲਚ ਕਰਤਾ, ਦੂਰੋਂ ਅੱਠ ਸੌ ਪਚਵੰਜਾ ਹੀ ਲੱਗਦਾ। ਹੁਣ ਤੁਸੀਂ ਛੋਟੇ ਟਰੈਕਟਰ ਵੀ ਲਾਓਗੇ ਨਾ ਤੇ ਤੁਸੀਂ ਜੇ ਇਹਦਾ ਉੱਪਰਲੀ ਪੱਟੀ ਨਾ ਦਿਖਾਓ, ਕੋਈ ਫੋਟੋ ਫੋਟੋ ਪਾਓ ਤੇ ਇਹਦੇ ਅੱਗੇ ਖੜ੍ਹ ਜਾਓ ਤਾਂ ਅੱਠ ਸੌ ਪਚਵੰਜਾ ਹੀ ਲੱਗੇਗਾ। ਸੇਮ ਹੀ ਕਰਤੇ ਸਾਰੇ ਹੀ। ਤੇ ਸ਼ੋਅ ਗੋਲ ਕਰਤੀ, ਉਹ ਤਾਂ ਸਾਰਿਆਂ ਨੂੰ ਪਤਾ ਹੀ ਹੈ। ਤੇ ਇੱਥੋਂ ਬਣ ਕੇ ਨਿਕਲੇ ਨੇ, ਮੋਹਾਲੀ ਖੜੇ ਸੀ, ਮੈਂ ਤੁਹਾਨੂੰ ਵਿਖਾ ਦਈਏ। ਪੀ ਪੀ ਪੈਂਹਠ ਮੋਹਾਲੀ ਦਾ ਨੰਬਰ ਹੈ ਤੇ ਤੁਸੀਂ ਗਾਣੇ 'ਚ ਵੀ ਸੁਣਿਆ ਹੋਊਗਾ, ਪੀ ਪੀ ਪੈਂਹਠ ਮੋਹਾਲੀ ਦਾ ਤਿੰਨ ਜ਼ੀਰੋਆਂ ਤਿੰਨ ਜ਼ੀਰੋਆਂ ਵਾਲਾ ਗਾਣਾ ਤੁਸੀਂ ਸੁਣਿਆ ਹੋਊਗਾ। ਤੇ ਲਓ ਵੀ ਛੇ ਸਾਲ ਦੀ ਵਾਰੰਟੀ ਦੀ ਕਰਤੀ ਇਹਨਾਂ ਨੇ। ਇਹ ਹਵਾ ਭਰਾ ਰਹੇ ਹੋ ਕਿ ਕੱਢ ਰਹੇ ਹੋ? ਪਾ ਰਹੇ ਹੋ ਹਵਾ?
हैं?
ਹਵਾ ਪਾ ਰਹੇ ਹੋ?
खाली होना टायर इनके।
इसमें हो गया। ਅੰਦਰੋਂ ਹਵਾ ਪੂਰੀ ਨਹੀਂ ਕਰਕੇ ਦਿੰਦੇ?
टायर टायर खड़े करा बस यार।
ਅੱਛਾ, ਟਾਇਰ ਟਾਇਰ ਕਹਿੰਦੇ ਖੜੇ ਜੇ ਕਰਦੇ ਨੇ, ਹਵਾ ਘੱਟ ਪੂਰੀ ਨਹੀਂ ਪਾ ਕੇ ਦਿੰਦੇ, ਡਰਾਈਵਰ ਕਹਿ ਰਹੇ ਨੇ ਇੱਥੇ ਕੰਪਨੀ ਵਾਲਿਆਂ ਦੇ। ਤੇ ਰਾਜਪੁਰੇ ਲੈ ਕੇ ਚੱਲੇ ਹੋ ਪਟਿਆਲੇ?
हरियाणा।
ਹਰਿਆਣੇ, ਹਰਿਆਣੇ 'ਚ ਲੈ ਕੇ ਚੱਲੇ ਨੇ। ਤੇ ਆਹ ਲਾਈਟ ਵੀ ਹੁਣ ਪਲਾਸਟਿਕ ਦੀ ਕਰਤੀ, ਪਹਿਲਾਂ ਲੋਹੇ ਜਿਹੀ ਆਉਂਦੀ ਹੁੰਦੀ ਸੀ। ਤੇ ਵੈਸੇ ਬਹੁਤੇ ਲੋਕ ਤਾਂ ਖੋਲ ਖੂਲ ਹੀ ਦਿੰਦੇ ਨੇ, ਅੜ ਉੜ ਜਾਂਦੀ ਹੈ ਕਿਤੇ। ਤੇ ਹੁਣ ਆਹ ਲਿੰਕਾਂ ਲੁੰਕਾਂ ਵਾਲੇ ਜੁਗਾੜ ਵੀ ਤਗੜੇ ਕਰਤੇ ਇਹਨਾਂ ਨੇ ਤੇ ਬਹੁਤ ਘੈਂਟ ਸਿਸਟਮ ਕਰਤਾ। ਇੱਕ ਨਾ ਹੁਣ ਇੱਥੇ ਵੀ ਆਹ ਲੀਵਰ ਲੂਵਰ ਜੇ ਲਾਤੇ ਇਹਨਾਂ ਨੇ, ਆਹ ਲਿਫਟ ਵਾਲੇ ਜਿਹੜੇ ਨਾ, ਟਰਾਲੀ ਇੱਥੋਂ ਚੱਕੀ ਜਾਂਦੀ ਜੈਕ ਵਾਲੀ। ਵੈਸੇ ਤੇ ਕਾਫੀ ਦੇਰ ਦਾ ਆਉਂਦਾ, ਪਰ ਕੁਝ ਲੋਕਾਂ ਨੂੰ ਨਹੀਂ ਵੀ ਪਤਾ ਹੁੰਦਾ। ਇੱਕ ਇੱਥੇ ਵੀ ਲਾਤਾ ਲਿਫਟ ਵਾਲਾ, ਜਿਹੜੀ ਆ ਥੱਲੇ ਵਾਲੀ ਲਿਫਟ ਹੈ, ਇੱਥੋਂ ਵੀ ਚੱਕ ਸਕਦੇ ਹੋ ਤੁਸੀਂ। ਵੀ ਜਿਵੇਂ ਮਗਰ ਆਪਾਂ ਚੀਜ਼ ਪਾਉਂਦੇ ਹਾਂ ਨਾ, ਲਿੰਕ ਆਪਾਂ ਨੂੰ ਚੱਕੀ ਨਹੀਂ ਜਾਂਦੀ ਇਕੱਲਾ ਬੰਦਾ, ਤੇ ਆਪਾਂ ਲਿੰਕ ਇੱਥੋਂ ਵੀ ਚੱਕ ਸਕਦੇ ਹਾਂ। ਤੇ ਇਹ ਵੀ ਬਹੁਤ ਵਧੀਆ ਕਰਤਾ, ਉਹ ਉੱਥੇ ਜਾ ਕੇ ਨਾਲ ਅੜਾਤਾ ਵਿੱਚ ਜਾ ਕੇ, ਹਨਾ। ਤੇ ਇੱਕ ਆਹ ਲਾਤਾ ਨਵਾਂ, ਇਹ ਪਤਾ ਨਹੀਂ ਕਾਹਦੇ ਲਈ ਲਾਇਆ ਇਹਨਾਂ ਨੇ। ਇਹ ਕਾਹਦੇ ਲਈ ਲਾਇਆ ਜੀ?
टॉपलिंग लटकाने के लिए कुछ ना कुछ यार, रस्सा रस्सा डालने के लिए।
ਅੱਛਾ ਟੋ ਅੱਛਾ ਟੋ ਕੋਈ ਨਾ ਕੋਈ ਲਾਉਣ ਲਈ ਲਾਤਾ। ਤੇ ਬਾਕੀ ਆ ਗੁੱਲਾ ਵੀ ਹੁਣ ਇਸ ਤਰ੍ਹਾਂ ਦਾ ਆਉਂਦਾ, ਪਹਿਲਾਂ ਪਿੰਨ ਜੀ ਆਉਂਦੀ ਸੀ, ਹੁਣ ਆਹ ਸਿੰਪਲ ਜਿਹਾ ਹੀ ਕਰਤਾ। ਤੇ ਪਹਿਲਾਂ ਲੋਕ ਜਿਹੇ ਵਾਲਾ ਆਉਂਦਾ ਹੁੰਦਾ ਸੀ। ਤੇ ਆ ਵੀ ਪਹਿਲਾਂ ਇਹ ਜੌਂਡੀਅਰ ਸਭ ਤੋਂ ਪਹਿਲਾਂ ਅਰਜਨ ਨੇ ਕੱਢੇ ਸੀਗੇ, ਉਸ ਤੋਂ ਬਾਅਦ ਫਿਰ ਸਵਰਾਜ ਵਾਲਿਆਂ ਨੇ ਵੀ ਕਰਤੇ, ਕਿਉਂਕਿ ਹੁਣ ਕੰਪਨੀਆਂ ਸੇਮ ਹੀ ਨੇ, ਮਹਿੰਦਰਾ ਸੇਮ ਹੀ ਹੈ। ਤੇ ਇੱਕ ਆ ਵੀ ਹੁਣ ਥੋੜ੍ਹਾ ਜਿਹਾ ਮਜ਼ਬੂਤ ਕਰਤੇ ਇੱਥੇ ਵੀ। ਤੇ ਕਾਫੀ ਚੀਜ਼ਾਂ ਬਦਲੀ ਜਾਂਦੇ ਨੇ ਸਮੇਂ ਸਮੇਂ ਦੇ ਨਾਲ। ਤੇ ਮਗਰਾਟ ਹੁਣ ਬਹੁਤ ਸੋਹਣੇ ਕਰਤੇ, ਪੂਰੇ ਗਲਾਈ 'ਚ ਕਰਤੇ ਮਗਰਾਟ ਨਾ। ਪਹਿਲਾਂ ਚੌਰਸ ਜਿਹੇ ਮਗਰਾਟ ਹੁੰਦੇ ਸੀ, ਸੋਹਣੇ ਨਹੀਂ ਸੀ ਲੱਗਦੇ। ਤੇ ਐਮ ਐਸ ਧੋਨੀ ਦੇ ਨਾਲ ਸਾਈਨ ਨੇ ਇੱਥੇ, ਸਿਗਨੇਚਰ ਨੇ। ਐਮ ਐਸ ਧੋਨੀ ਇਹਦਾ ਬ੍ਰਾਂਡ ਐਂਬੈਸਡਰ ਹੈ। ਤੇ ਬਹੁਤ ਸੋਹਣਾ ਇੱਥੋਂ ਵੀ ਹੁਣ ਖੁੱਲ੍ਹਾ ਹੋ ਗਿਆ ਇਹ, ਭਾਵੇਂ ਸੈਂਟਰ ਗੇਅਰਾਂ ਵਾਲਾ, ਪਰ ਇੱਥੋਂ ਪਲੇਟ ਸਾਫ਼ ਕਰਤੀ ਹੁਣ ਕਾਫੀ ਦੇਰ ਦੀ ਆਂਦੀ, ਕਿਉਂਕਿ ਜਿਹੜਾ ਕੰਟਰੋਲ ਵਾਲਾ ਉੱਪਰ ਚੱਕਿਆ ਹੋਇਆ ਇਹਨਾਂ ਨੇ, ਲਿਫਟ ਦੇ ਉੱਪਰ ਕਰਤਾ ਇਹਨਾਂ ਨੇ। ਤੇ ਉਹ ਤਾਂ ਪਲਾਸਟਿਕ ਦੀ ਆਂਦੀ ਕਾਫੀ ਦੇਰ ਦੀ ਜਿਹੜੀ ਟੋਲ ਬਾਕਸ ਹੈ, ਤੇ ਇੱਧਰ ਵਾਲੀ ਪਲਾਸਟਿਕ ਦੀ ਆਂਦੀ ਹੈ। ਤੇ ਆਹ ਲੀਵਰਾਂ ਵਾਲੇ ਮੁੱਠੇ ਜੇ ਵੀ, ਇਹ ਵੀ ਲੀਵਰ ਵੀ ਥੋੜ੍ਹੇ ਜਿਹੇ ਚੇਂਜ ਕੀਤੇ ਨੇ ਇਹਨਾਂ ਨੇ ਹੁਣ। ਪਹਿਲਾਂ ਗਲਾਈ ਵਾਲੇ ਆਉਂਦੇ ਹੁੰਦੇ ਸੀ, ਪਰ ਇਹ ਹੁਣ ਇੱਥੋਂ ਉਂਗਲ ਅੜ ਜਾਂਦੀ ਹੈ, ਜਦੋਂ ਆਪਾਂ ਚੱਕਦੇ ਹਾਂ ਨਾ ਥੋੜ੍ਹੀ ਉਂਗਲ ਅੜੀ ਜਿਹੀ ਰਹਿੰਦੀ ਹੈ। ਤੇ ਇਹ ਵੀ ਠੀਕ ਕਰਤਾ ਹੁਣ ਨਾ। ਤੇ ਥੋੜ੍ਹੇ ਥੋੜ੍ਹੇ ਚੇਂਜ ਕਰੀ ਜਾਂਦੇ ਨੇ ਵਿੱਚ ਵਿੱਚ, ਕਿਉਂਕਿ ਲਿਫਟ ਦਾ ਕੰਮ ਕਾਫੀ ਹੁਣ ਚੇਂਜ ਹੋਇਆ ਕਾਫੀ ਸਾਲਾਂ ਦੇ ਵਿੱਚ। ਤੇ ਇੰਡੀਕੇਟਰ ਵੀ ਥੋੜ੍ਹੇ ਜਿਹੇ ਚੇਂਜ ਕੀਤੇ ਨੇ, ਜਿਵੇਂ ਹੌਲੈਂਡ ਤੋਂ ਆਉਂਦੇ ਆ ਨਾ, ਉਸ ਤਰ੍ਹਾਂ ਦੇ ਕਰਤੇ ਹੁਣ ਇਹਨਾਂ ਨੇ। ਵੈਸੇ ਤਾਂ ਹੌਲੈਂਡ ਵਾਲੇ ਇੰਡੀਕੇਟਰ ਤੇ ਜ਼ਿਆਦਾ ਮਹਿੰਗੇ ਆਉਂਦੇ ਨੇ ਕਹਿੰਦੇ, ਤੇ ਇਹ ਥੋੜ੍ਹੇ ਜਿਹੇ ਸਿੰਪਲ ਨੇ, ਪਰ ਉਨੇ ਮਹਿੰਗੇ ਨਹੀਂ ਲੱਗਦੇ ਹੌਲੈਂਡ ਵਾਂਗੂ, ਪਰ ਨੋਰਮਲ ਨੇ। ਤੇ ਡੰਡਾ ਵੀ ਹੁਣ ਪਤਲਾ ਕਰਤਾ ਥੋੜ੍ਹਾ ਜਿਹਾ ਪਹਿਲਾਂ ਨਾਲੋਂ। ਤੇ ਡੰਡੇ ਨਾ ਪਹਿਲਾਂ ਤੇ ਜੰਗਾਲ ਫੜ ਜਾਂਦੇ ਸੀਗੇ ਇਹ ਡੰਡੇ ਬਹੁਤ ਜਲਦੀ, ਹੁਣ ਲੱਗ ਰਿਹਾ ਵੀ ਇਹ ਥੋੜ੍ਹਾ ਜਿਹਾ ਮਟੀਰੀਅਲ 'ਚ ਸੁਧਾਰ ਹੈ। ਤੇ ਮੀਟਰ ਵੀ ਇਹ ਪਲਾਸਟਿਕ ਦਾ ਸੇਮ ਹੀ ਆ ਰਿਹਾ, ਥੋੜ੍ਹਾ ਬਹੁਤਾ ਚੇਂਜ ਆਉਂਦੀ ਰਹਿੰਦੀ ਇਹਨਾਂ ਦੇ ਵਿੱਚ। ਤੇ ਸ਼ੀਸ਼ਾ ਵੀ ਬਹੁਤ ਵਧੀਆ ਲਗਾਇਆ, ਸਲੈਂਸਰ ਲਾਤਾ, ਜਾਲੀ ਕਰਤੀ ਭਈ ਹੱਥ ਨਾ ਸੜੇ, ਤੇ ਇਹ ਵੀ ਠੀਕ ਹੈ। ਇਹ ਤੇਤੀ ਹੈ, ਵੈਸੇ ਲੱਗਦਾ ਅੱਠ ਸੌ ਪਚਵੰਜਾ ਸੀ ਜਦੋਂ ਮੈਂ ਵੀਡੀਓ ਬਣਾ ਰਿਹਾ ਸੀ, ਤੇਤੀ ਹੈ, ਵੱਡੇ ਟਾਇਰਾਂ 'ਚ ਹੈ, ਚੌਦਾਂ ਦੇ ਟਾਇਰਾਂ 'ਚ ਤੇਤੀ ਹੈ ਇਹ। ਤੇ ਅੱਗੇ ਛੋਟੇ ਟਾਇਰ ਨੇ, ਵੈਸੇ ਅੱਗੇ ਵੀ ਵੱਡੇ ਪਾ ਦਿੰਦੇ, ਥੋੜ੍ਹਾ ਉੱਚਾ ਹੋ ਜਾਂਦਾ ਕਿਉਂਕਿ ਸ਼ੋਅ ਨੀਵੀਂ ਰਹਿੰਦੀ ਹੈ। ਉਹ ਵੀ ਤੇਤੀ ਆ, ਚੁਤਾਲੀ ਆ। ਮੈਨੂੰ ਆਹ ਟਰੈਕਟਰ ਜ਼ਿਆਦਾ ਸੋਹਣਾ ਲੱਗਦਾ ਕਿਉਂਕਿ ਇਹਦਾ ਰੰਗ ਬਹੁਤ ਸੋਹਣਾ ਹੈ। ਮੈਨੂੰ ਆਹ ਟਰੈਕਟਰ ਜ਼ਿਆਦਾ ਸੋਹਣਾ ਲੱਗਦਾ ਟਮਾਟਰੀ ਰੰਗ ਨਾਲੋਂ, ਨੀਲਾ ਚੁਤਾਲੀ ਬਹੁਤ ਜ਼ਿਆਦਾ ਸੋਹਣਾ ਲੱਗਦਾ ਮੈਨੂੰ। ਬਾਕੀ ਸਾਰਾ ਕੁਝ ਸੇਮ ਹੀ ਆ। ਜਾ ਰਹੇ ਆ ਹੁਣੇ, ਤੇ ਲਓ ਵੀ ਪਾ ਲਏ ਇਹਨਾਂ ਨੇ ਰੋਡ ਤੇ। ਤੇ ਇਹ ਟਰੈਕਟਰ ਮੈਨੂੰ ਜ਼ਿਆਦਾ ਸੋਹਣਾ ਲੱਗਦਾ। ਉਹ ਦੋਵੇਂ ਚਲੇ ਗਏ, ਤੇ ਆਪਾਂ ਇਹਨੂੰ ਵੀ ਥੋੜ੍ਹਾ ਜਿਹਾ ਦੇਖ ਲੈਂਦੇ ਹਾਂ ਚੁਤਾਲੀ ਨੂੰ। ਉਹ ਤੇਤੀ ਸੀਗੇ, ਪਰ ਵੀਡੀਓ ਬਣਾਉਣ ਲੱਗੇ ਅੱਠ ਸੌ ਪਚਵੰਜਾ ਲੱਗਦੇ ਸੀਗੇ, ਤੇ ਮੈਂ ਵੀ ਨੰਬਰ ਬਾਅਦ ਚ ਵੇਖਿਆ ਕਿਉਂਕਿ ਰਲੇ ਹੋਏ ਸੀਗੇ, ਉਹ ਤੇਤੀ ਸੀਗੇ। ਤੇ ਆਹ ਹੈਗਾ ਚੁਤਾਲੀ, ਇਹ ਥੋੜ੍ਹਾ ਜਿਹਾ ਟਰੈਕਟਰ ਇਹ ਅੱਠ ਸੌ ਪਚਵੰਜਾ ਹੀ ਹੈ, ਵੈਸੇ ਪੁਰਾਣਾ ਅੱਠ ਸੌ ਪਚਵੰਜਾ ਇਹ। ਤੇ ਮੇਰੇ ਹਿਸਾਬ ਨਾਲ ਤੇ ਟਰੈਕਟਰ ਇਹ ਲਓ, ਡੇਢ ਦੋ ਲੱਖ ਰੁਪਇਆ ਇਹ ਸਸਤਾ ਮਿਲਦਾ। ਤੇ ਮੈਨੂੰ ਆਹ ਰੰਗ ਬਹੁਤ ਸੋਹਣਾ ਲੱਗਦਾ, ਹੌਲੈਂਡ ਵਾਂਗੂ ਲੱਗਦਾ, ਹੌਲੈਂਡ ਵਾਂਗੂ। ਹੌਲੈਂਡ ਵੀ ਸੋਹਣਾ ਸੋਹਣਾ ਲੱਗਦਾ ਨਾ ਨੀਲਾ ਰੰਗ, ਤੇ ਇਹ ਵੀ ਬਹੁਤ ਸੋਹਣਾ ਲੱਗਦਾ। ਤੇ ਕਾਫੀ ਇਹਦੇ 'ਚ ਵੀ ਚੇਂਜਸ ਨੇ, ਸਿੰਗਲ ਇਹਦੇ 'ਚ ਜੈਕ ਲਾਇਆ ਸਟੀਅਰਿੰਗ ਨੂੰ ਇਹਨਾਂ ਨੇ, ਤੇ ਵਧੀਆ ਟਰੈਕਟਰ ਹੈ ਇਹ, ਪੈਰ ਰੱਖਣ ਲਈ ਬਹੁਤ ਵਧੀਆ। ਤੇ ਵਿੱਚ ਵਿੱਚ ਚੀਜ਼ਾਂ ਚੇਂਜ ਨੇ। ਇਹ ਸਾਈਡ ਗੇਅਰਾਂ ਵਾਲਾ ਟਰੈਕਟਰ ਹੈ, ਉਹ ਫਰੰਟ ਵਿੱਚ ਵਾਲੇ ਗੇਅਰਾਂ ਵਾਲੇ ਸੀਗੇ, ਇਹ ਸਾਈਡ ਗੇਅਰਾਂ ਵਾਲੇ ਨੇ। ਤੇ ਅਸਲ 'ਚ ਮੈਂ ਉਹਨੂੰ ਅੱਠ ਸੌ ਪਚਵੰਜਾ ਸਮਝ ਲਿਆ ਸੀ, ਉਹ ਚੁਤਾਲੀ ਸੀਗੇ। ਪਿੱਛੋਂ ਵੀਡੀਓ ਬਣਾਉਣੀ ਸ਼ੁਰੂ ਕੀਤੀ ਨਾ, ਚਾਰ ਪੰਜ ਖੜ੍ਹੇ ਸੀਗੇ ਵਿੱਚ, ਉਹ ਚੁਤਾਲੀ ਨਾ ਤੇਤੀ ਖੜ੍ਹੇ ਸੀਗੇ, ਉਹ ਤੇਤੀ ਸੀਗੇ। ਤੇ ਚੁਤਾਲੀ ਅੱਠ ਸੌ ਪਚਵੰਜਾ ਕੋਈ ਨਹੀਂ ਸੀ ਹੈਗਾ, ਪਰ ਉਹ ਮੈਨੂੰ ਭੁਲੇਖਾ ਲੱਗ ਗਿਆ ਅੱਠ ਸੌ ਪਚਵੰਜਾ ਨੇ, ਕਿਉਂਕਿ ਸ਼ੋਅ ਸੇਮ ਸੀ ਤੇ ਨੰਬਰ ਨਹੀਂ ਸੀ ਮੈਂ ਉੱਪਰੋਂ ਦੇਖਿਆ।
ਤੇ ਮੈਂ ਮਗਰਲੇ ਪਾਸੇ ਵੀਡੀਓ, ਇਹ ਫਰੰਟ ਗੇਅਰ ਸਾਈਡ ਗੇਅਰਾਂ ਵਾਲਾ ਵੈਸੇ, ਤੇ ਇਹਦੇ ਵੇਖੋ ਲੀਵਰਾਂ ਦਾ ਫਰਕ ਹੈ। ਜਿਹੜੇ ਉਹ ਤੇਤੀ ਸੀਗੇ ਉਹਨਾਂ ਦੇ ਲੀਵਰਾਂ ਦਾ ਥੋੜ੍ਹਾ ਜਿਹਾ ਹੋਰ ਹਿਸਾਬ ਕਿਤਾਬ ਸੀਗਾ ਤੇ ਇਹਦਾ ਫਰਕ ਹੈ। ਇਹ ਰੇਸ ਵੀ ਚੇਂਜ ਕੀਤੀ ਹੈ, ਰੇਸ ਵੀ ਹੁਣ ਥੋੜ੍ਹੀ ਸੁੱਕੀ ਜਿਹੀ ਕਰਤੀ। ਪਹਿਲਾਂ ਇੱਥੇ ਤੇਲ ਤੂਲ ਜਾਂ ਲੋਕ ਗਰੀਸ ਗਰੂਸ ਜਿਹੀ ਲਾ ਕੇ ਰੱਖਦੇ ਹੁੰਦੇ ਸੀਗੇ, ਇਹ ਥੋੜ੍ਹੀ ਸੁੱਕੀ ਰੇਸ ਕਰਤੀ ਹੁਣ ਇਹਨਾਂ ਨੇ। ਤੇ ਬਾਕੀ ਠੀਕ ਹੈ, ਵਧੀਆ ਟਰੈਕਟਰ ਹੈ। ਹੁਣ ਪਹਿਲਾਂ ਇੱਕ ਵਾਰ ਤਾਂ ਸੋਨਾਲੀਕਾ ਲੈ ਗਿਆ ਸੀ ਦੱਬ ਕੇ ਕੰਮ, ਪਰ ਸੋਨਾਲੀਕਾ ਫੇਰ ਇਹਨੇ ਰੋਕਤਾ। ਸੋਨਾਲੀਕਾ ਇੱਕ ਵਾਰ ਤਾਂ ਸੋਨਾਲੀਕਾ ਇਹ ਤੋਂ ਅੱਗੇ ਲੰਘ ਗਿਆ ਸੀ, ਪਰ ਹੁਣ ਇਹਨਾਂ ਨੇ ਹਿੱਸਾ ਵੀ ਭਾਰਾ ਕਰਤਾ। ਇਹ ਇਹ ਨਾ ਹਿੱਸਾ ਲੋਕ ਬਹੁਤ ਇਤਰਾਜ਼ ਕਰ ਰਹੇ ਸੀ ਵੀ ਹਲਕਾ ਹਲਕਾ, ਹੁਣ ਭਾਰਾ ਕੀਤਾ ਇਹਨਾਂ ਨੇ, ਤੇ ਚੌੜਾ ਵੀ ਕੀਤਾ ਤੇ ਭਾਰਾ ਵੀ ਕੀਤਾ। ਤੇ ਮੇਰੇ ਹਿਸਾਬ ਨਾਲ ਬੈਸਟ ਟਰੈਕਟਰ ਇਹ ਹੈ। ਅੱਠ ਸੌ ਪਚਵੰਜਾ ਨਾ ਲਓ, ਸੱਤ ਸੌ ਚੁਤਾਲੀ ਲਓ, ਸਭ ਤੋਂ ਬੈਸਟ ਟਰੈਕਟਰ ਇਹ ਹੈ। ਤੂੜੀ ਵਾਲੀ ਮਸ਼ੀਨ ਖਿੱਚੂਗਾ, ਜਨਰੇਟਰ ਖਿੱਚੂਗਾ, ਸੁਪਰ ਸੀਡਰ ਖਿੱਚੂਗਾ। ਭਈ ਇਹ ਟਰੈਕਟਰ ਮੇਰੇ ਹਿਸਾਬ ਨਾਲ ਤਾਂ ਇਹ ਟਰੈਕਟਰ ਲੈਣਾ ਚਾਹੀਦਾ ਕਿਸਾਨ ਨੂੰ, ਅੱਠ ਸੌ ਪਚਵੰਜਾ ਨਹੀਂ ਲੈਣਾ ਚਾਹੀਦਾ। ਵੈਸੇ ਤਾਂ ਸੰਤਰੀ ਸ਼ੋਅ ਦੇ ਵਿੱਚ ਵੀ ਦੇਈ ਜਾਂਦੇ ਨੇ, ਸੰਤਰੀ ਸ਼ੋਅ 'ਚ ਟਮਾਟਰੀ 'ਚ ਵੀ ਤੁਸੀਂ ਇਹਨੂੰ ਲੈ ਸਕਦੇ ਹੋ, ਪਰ ਮੇਰੇ ਹਿਸਾਬ ਨਾਲ ਆਹ ਟਰੈਕਟਰ ਲਓ। ਇਹ ਟਰੈਕਟਰ ਸਸਤਾ ਹੈ ਉਹਦੇ ਨਾਲੋਂ ਡੇਢ ਦੋ ਲੱਖ ਰੁਪਏ, ਅਤੇ ਉਹਦੇ ਨਾਲੋਂ ਇੱਕ ਇਹਦੇ ਨਾ ਇਹਦਾ ਐਫ ਈ ਹੈ ਨਾ, ਜਿਹੜਾ ਐਕਸ ਟੀ ਹੈ ਉਹ ਐਕਸ ਟੀ ਇਹਦੇ ਨਾਲੋਂ ਥੋੜ੍ਹੀ ਜਿਹੀ ਪੇਕਅਪ ਜ਼ਿਆਦਾ ਹੈ, ਬੜਕ ਜ਼ਿਆਦਾ। ਐਕਸ ਟੀ ਲੈ ਸਕਦੇ ਹੋ ਤੁਸੀਂ ਜੇ ਐਫ ਈ ਨਹੀਂ ਵੀ ਲੈਣਾ। ਐਫ ਈ ਦਾ ਮਤਲਬ ਹੁੰਦਾ ਫਿਊਲ ਇੰਜਨ, ਅਤੇ ਐਕਸ ਟੀ ਦੇ ਜਿਹੜੇ ਪਿਸਟਮਾਂ 'ਚ ਫਰਕ ਹੈ ਥੋੜ੍ਹਾ ਜਿਹਾ, ਉਹ ਟੈਕਨੀਕਲ ਗੱਲਾਂ ਨੇ, ਉਹ ਕਿਤੇ ਬਾਅਦ 'ਚ ਕਰ ਲਾਂਗੇ। ਅਤੇ ਮੈਨੂੰ ਇਹ ਟਰੈਕਟਰ ਜ਼ਿਆਦਾ ਵਧੀਆ ਲੱਗਦਾ। ਅਤੇ ਆਹ ਆ ਗਿਆ ਜੀ ਚੁਤਾਲੀ ਫੋਰ ਬਾਈ ਫੋਰ, ਇਹ ਚੁਤਾਲੀ ਆ ਗਿਆ, ਕਿਉਂਕਿ ਜਦੋਂ ਇੱਥੋਂ ਕੰਪਨੀ 'ਚੋਂ ਨਿਕਲਦੇ ਨੇ ਨਾ ਟਰੈਕਟਰ, ਅਤੇ ਨਾਲ ਦੀ ਨਾਲ ਇੱਥੇ ਆਉਂਦੇ ਨੇ, ਇਹਦੇ ਕੋਲ ਹਵਾ ਭਰਾ ਕੇ ਜਾਂਦੇ ਨੇ, ਹੈ ਨਾ। ਤੂੰ ਕਹਿ ਸਕਦਾ ਵੀ ਸਾਰੇ ਜਿੰਨੇ ਵੀ ਦੁਨੀਆ ਦੇ ਟਰੈਕਟਰ ਜਾ ਰਹੇ ਨੇ, ਮੈਂ ਹਵਾ ਭਰ ਰਿਹਾ, ਕਹਿ ਸਕਦੇ ਹੋ?
ਨਹੀਂ ਨਹੀਂ, ਕਿੱਦਾਂ ਕਹਿ ਸਕਦੇ?
ਸਾਰੇ ਤਾਂ ਤੇਰੇ ਕੋਲ ਆ ਰਹੇ ਨੇ।
वही जो आ रहा है और कुछ रोड पे जा रहे हैं।
ਅੱਛਾ, ਹੋਰ ਪਾਸੇ ਵੀ ਜਾਂਦੇ ਨੇ, ਕਹਿੰਦਾ ਹੋਰ ਪਾਸੇ ਵੀ ਚਲੇ ਜਾਂਦੇ ਨੇ। ਤੇ ਇਹ ਹੈਗਾ ਜੀ ਫੋਰ ਬਾਈ ਫੋਰ, ਤੇ ਇਹ ਵੀ ਚੁਤਾਲੀ ਹੋਈ ਹੈ, ਪਰ ਦੇਖੋ ਤੁਸੀਂ ਰੰਗ ਮੈਨੂੰ ਉਹ ਜ਼ਿਆਦਾ ਸੋਹਣਾ ਲੱਗਦਾ, ਪਤਾ ਨਹੀਂ ਕਿਉਂ। ਤੇ ਇਹ ਵੀ ਵੈਸੇ ਮਾੜਾ ਨਹੀਂ ਰੰਗ, ਪਰ ਮੈਨੂੰ ਜ਼ਿਆਦਾ ਸੋਹਣਾ ਉਹ ਲੱਗਦਾ ਨੀਲਾ। ਇਹ ਥੋੜ੍ਹਾ ਜਿਹਾ ਜੋਸ਼ੀਲਾ ਜਿਹਾ ਰੰਗ ਹੈ। ਆਹ ਦੇਖੋ ਇਹ ਕਿੱਡਾ ਤਗੜਾ ਜੁਗਾੜ ਲਾਇਆ ਇਹਨੂੰ ਹੁਣ, ਨਾ। ਤੇ ਇਹ ਬਹੁਤ ਤਗੜਾ ਇਹ ਟਰੈਕਟਰ ਨਾ ਸਪੈਸ਼ਲ ਬਣਾਇਆ, ਜੇ ਕੋਈ ਲੋਡਰ ਲੂਡਰ ਲਾਉਣਾ ਹੋਵੇ ਜਾਂ ਅੱਗੇ ਕਰਾਹ ਕਰੂ ਲਾਉਣਾ ਹੋਵੇ, ਹੈਵੀ ਕੰਮ ਕਰਨਾ ਹੋਵੇ, ਫਿਰ ਇਹ ਟਰੈਕਟਰ ਬਹੁਤ ਤਗੜਾ ਟਰੈਕਟਰ ਹੈ। ਤੇ ਅਸਲ ਦੇ ਵਿੱਚ ਆਪਣੇ ਜਿਹੜੇ ਕਿਸਾਨ ਨੇ ਉਹ ਐਵੇਂ ਹੀ ਲਈ ਜਾਂਦੇ ਨੇ ਇਹ ਟਰੈਕਟਰ। ਇਹ ਕਿਸਾਨਾਂ ਵਾਸਤੇ ਨਹੀਂ ਹੈਗਾ, ਜੇ ਸਿੱਧੀ ਗੱਲ ਕਹੀਏ। ਇਹ ਕਿਸਾਨਾਂ, ਇਹ ਰੋਡਾਂ ਵਾਸਤੇ, ਠੇਕੇਦਾਰਾਂ ਵਾਸਤੇ, ਜਿੱਥੇ ਕੋਈ ਬਜਰੀ ਦਾ ਕੰਮ ਹੈ, ਰੇਤੇ ਦਾ ਕੰਮ ਹੈ, ਕੋਈ ਮਿੱਟੀ ਦਾ ਕੰਮ ਹੈ, ਉਹਦੇ ਵਾਸਤੇ ਬਣਿਆ ਇਹ ਟਰੈਕਟਰ। ਕਿਸਾਨ ਤਾਂ ਐਵੇਂ ਵੇਖੋ ਵੇਖੀ ਲਈ ਜਾਂਦੇ ਨੇ। ਤੇ ਐਕਸਲ ਵੇਖੋ ਇਹਦਾ ਕਿੱਡਾ ਤਗੜਾ, ਪੂਰਾ ਤਗੜਾ ਸਿਸਟਮ ਹੈ। ਤੇ ਨੰਬਰ ਸਾਰਿਆਂ ਨੂੰ ਪੀ ਬੀ ਪੈਂਹਠ ਲਾ ਕੇ ਭੇਜਦੇ ਨੇ। ਮੇਰੇ ਖਿਆਲ ਇਹ ਸਿੱਧੇ ਡਾਇਰੈਕਟ ਇੱਥੋਂ ਡੀਲਰਾਂ ਕੋਲ ਜਾ ਰਹੇ ਨੇ, ਹਰਿਆਣੇ 'ਚ ਜਾ ਰਹੇ ਨਾ।
ਅੱਛਾ, ਤੁਸੀਂ ਰਾਜਸਥਾਨ ਜਾ ਰਹੇ ਹੋ? ਉਹ ਪਰਲੇ ਤੁਸੀਂ ਵੀ ਰਾ- ਤੁਸੀਂ ਹਰਿਆਣੇ 'ਚ?
राजस्थान।
ਅੱਛਾ, ਤੁਸੀਂ ਦੋਵੇਂ ਰਾਜਸਥਾਨ ਜਾ ਰਹੇ ਹੋ, ਠੀਕ ਹੈ। ਇਹ ਦੋਵੇਂ ਬੰਦੇ ਰਾਜਸਥਾਨ ਲੈ ਕੇ ਜਾ ਰਹੇ। ਇੱਥੋਂ ਤੋਂ ਚਲਾ ਕੇ ਲੈ ਕੇ ਜਾਓਗੇ ਤੇ ਟਾਇਰ ਨਹੀਂ ਘਸ ਜਾਣਗੇ ਇਹਨਾਂ ਦੇ?
कुछ नहीं करता।
ਅੱਛਾ।
ये तीन तीन हजार किलोमीटर जाते हैं तो क्या तीन चार।
ਅੱਛਾ, ਨਹੀਂ ਯਾਰ, ਟਾਇਰ ਤਾਂ ਦੇਖ ਇੱਥੋਂ ਆ ਕੇ ਹੀ ਘਸਣ ਲੱਗ ਗਏ ਇਹਨਾਂ ਦੇ, ਤੇ ਉੱਥੇ ਜਾ ਕੇ ਅਗਲਾ ਜ਼ਿਮੀਂਦਾਰ ਇਤਰਾਜ਼ ਕਰੇਗਾ ਵੀ ਟਾਇਰ ਘਸੇ ਘਸਾ ਕੇ ਦੇ ਰਹੇ ਹੋ ਮੈਨੂੰ। ਹੁਣ ਰਾਜਸਥਾਨ ਇਹ ਤੋਂ ਬੜੀ ਦੂਰ ਆ, ਜਾਂਦਿਆਂ ਨੂੰ ਕਿੰਨੇ ਕਿੰਨੇ ਟਾਇਰ ਉੜ ਜਾਣੇ ਨੇ।
कहाँ घस गए जी, बताओ? कहीं नहीं, ये चुनचासी है ना, ये भी नहीं उतरती है।
ਅੱਛਾ, ਇਹ ਵੀ ਨਹੀਂ ਉਤਰਦੀ? ਖਾਲੀ ਚੱਲਦਾ ਨਾ ਨਾ ਖਾਲੀ ਤੇ ਨਹੀਂ ਉਤਰਦੀ।
हाँ।
ਕਹਿੰਦਾ ਵੀ ਰਾਜਸਥਾਨ ਚੱਲੇ ਨੇ ਟਰੈਕਟਰ ਦੋਵੇਂ।
ये अपनी अपने बंदे के ऊपर डिपेंड है।
ਠੀਕ ਹੈ।
अगर बार बार बंदा ब्रेक मारा, दस दस ब्रेक।
ਹਾਂ, ਬ੍ਰੇਕ ਨਹੀਂ ਮਾਰਦੇ। ਤੁਹਾਡਾ ਫਿਰ ਇਹ ਨਾ, ਤੁਸੀਂ ਕੰਪਨੀ ਵਾਲਿਆਂ ਦੇ ਬੰਦੇ, ਤੁਹਾਨੂੰ ਸਿਖਾਇਆ ਗਿਆ ਵੀ ਭਜਾ ਕੇ ਬ੍ਰੇਕ ਨਹੀਂ ਮਾਰਨੀ, ਵੀ ਟਾਇਰ ਨੂੰ ਰਗੜਨਾ ਨਹੀਂ ਥੱਲੇ ਜ਼ਮੀਨ ਦੇ ਉੱਤੇ, ਹਲਕਾ ਹਲਕਾ ਚਲਾਉਣਾ ਹੈ।
अगर वहाँ रोकना, यहाँ पे रोक देंगे, ऊपर मार देंगे।
ਆਓ ਵੀ ਬ੍ਰੇਕ ਆਓ, ਤੁਸੀਂ ਟਾਇਰ ਨਹੀਂ ਰਗੜਦੇ ਕਿਤੇ ਵੀ। ਆਮ ਤਾਂ ਲੋਕ ਬ੍ਰੇਕਾਂ ਮਾਰ ਮਾਰ ਟਾਇਰ ਵੱਢੀ ਜਾਂਦੇ ਨੇ। ਤੇ ਲੋ ਵੀ ਮਿੱਤਰੋ, ਇਹ ਚੱਲੇ ਨੇ ਰਾਜਸਥਾਨ ਨੂੰ ਤੇ ਟਰੈਕਟਰ ਦੋਵੇਂ, ਤੇ ਉਹਨੇ ਨੂੰ ਹੋਰ ਆ ਜਾਣਗੇ, ਅਸੀਂ ਕੰਮ ਜਾਣਾ। ਸੋ ਇਹਨੂੰ ਲਾਈਟਾਂ ਦਾ ਫਰਕ ਹੈ, ਇਹ ਲਾਈਟਾਂ ਥੋੜ੍ਹੀਆਂ ਮਹਿੰਗੀਆਂ ਨੇ। ਇਹ ਹੈ ਅਸਲੀ ਹੌਲੈਂਡ ਜਿਹੜੀਆਂ ਹੌਲੈਂਡ ਨੂੰ ਲਾਈਟਾਂ ਆਉਂਦੀਆਂ ਨੇ ਇਹਦੇ ਨਾਲ ਦੀਆਂ, ਉਹ ਨੇ ਲਾਈਟਾਂ, ਇਹ ਮਹਿੰਗੀਆਂ ਲਾਈਟਾਂ ਨੇ। ਤੇ ਇਹ ਟਰੈਕਟਰ ਵੀ ਥੋੜ੍ਹਾ ਜਿਹਾ ਫਰਕ ਹੈ ਇਹਦੇ 'ਚ, ਫੋਰ ਬਾਈ ਫੋਰ ਟਰੈਕਟਰ ਹੈ ਇਹ, ਤੇ ਇਹਦਾ ਥੋੜ੍ਹਾ ਜਿਹਾ ਸਿਸਟਮ ਦਾ ਹੀ ਫਰਕ ਹੈ। ਹੈਵੀ ਟਰੈਕਟਰ ਬਣਿਆ ਹੋਇਆ ਉਹਦੇ ਮੁਕਾਬਲੇ ਪਰਲੇ ਦੇ। ਉਹ ਸਿੰਪਲ ਹੈ, ਉਹ ਸਿੰਪਲ ਹੈ ਟਰੈਕਟਰ। ਤੇ ਚਲੋ ਅਸੀਂ ਚੱਲਦੇ ਹਾਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।